ਭੈਣ ਜੀ, ਤੁਸੀਂ ਨਹੀਂ ਆਏ ਅੰਦਰ ਚਾਹ ਪੀਣ?
ਆ ਮੈਂ ਹੁਣੇ ਚਾਹ ਪੀ ਕੇ ਅਜੇ ਹਟਿਆ ਹੀ ਆ ਤੁਹਾਡੇ ਆਉਣ ਤੋਂ ਪਹਿਲਾਂ ਜਰਾ ਕੁ।
ਅੱਛਾ। ਭੈਣ ਜੀ, ਜਦੋਂ ਦੀ ਮੈਂ ਆਈ ਆ ਨਾ, ਕੁੜੀ ਕੱਲੀ ਕੰਮ ਲੱਗੀ ਆ। ਚੱਲ ਇਹਨਾਂ ਨੂੰ ਤੇ ਸੱਟ ਲੱਗੀ ਆ ਤੇ ਇਹ ਤੇ ਲੰਮੇ ਪਏ ਆ, ਤੇ ਤੁਸੀਂ ਨਾਲ ਰਲ ਮਿਲ ਕੇ ਦੂਜੀ ਨੂੰ ਕਹਿ ਕੇ ਨਾਲ ਤੇ ਰਲ ਮਿਲ ਕੇ ਕੰਮ ਕਰਾ ਲਿਆ ਕਰੋ। ਕੱਲੀ ਖਪਦੀ ਰਹਿੰਦੀ ਆ।
ਕੰਮ ਕੱਲੀ ਨਹੀਂ ਕਰਦੀ ਕੰਮ, ਕੰਮ ਉਹ ਵੀ ਨਾਲ ਕਰਵਾ ਦਿੰਦੀ ਆ।
ਹਾਂਜੀ।
ਮੇਰੇ ਤੋਂ ਤੇ ਹੁੰਦਾ ਨਹੀਂ ਕੰਮ, ਨਾ ਮੇਰੇ ਤੋਂ ਹੁੰਦਾ ਹੀ ਆ ਤੇ ਨਾ ਮੈਂ ਕੀਤਾ ਹੀ ਆ।
ਹਾਂਜੀ।
ਤੇ ਚੱਲ ਉਹ ਕਰਾਂਦੀ, ਚੱਲ ਹੁਣ ਇਹ ਲੰਮੀ ਪੈ ਗਈ ਤੇ ਚੱਲ ਹੁਣ ਰਲ ਮਿਲ ਕੇ ਕਰਦੀਆਂ ਕੰਮ।
ਹਾਂਜੀ।
ਉਹ ਵੀ ਨਾਲ ਡਈ ਰਹਿੰਦੀ ਆ ਕਿ।
ਨਹੀਂ ਚੱਲ ਤੁਸੀਂ ਤੇ ਚੱਲ ਠੀਕ ਨਹੀਂ ਰਹਿੰਦੇ, ਗੋਡਿਆਂ ਤੋਂ ਨਹੀਂ ਤੁਰਿਆ ਜਾਂਦਾ। ਵੱਡੀ ਕੁੜੀ ਆ ਨਾ, ਉਹਨੂੰ ਕਹਿ ਲਿਆ ਕਰੋ ਕਿ ਰਲ ਮਿਲ ਕੇ ਤੂੰ ਕੰਮ ਕਰ ਲਿਆ ਕਰੋ ਦੋਵੇਂ ਜਾਣੀਆਂ।
ਕਰਨਾ ਕੀ ਆ, ਇਹਨਾਂ ਈਰਖਾ ਬਾਜੀ ਬੜੀ ਇਹਨਾਂ ਦੇ ਵਿੱਚ।
ਹਾਂਜੀ।
ਤੇ ਇਸ ਤਰ੍ਹਾਂ ਕਰਕੇ ਕੰਮ ਕਰਦੀਆਂ ਨਹੀਂ, ਇੱਕ ਦੂਜੇ ਦੇ ਸਿਰ ਤੇ ਅਹਿਸਾਨ ਕਰ ਦਿੰਦੀਆਂ ਆ। ਤੇ ਇਹਨਾਂ ਨੂੰ ਆਖਾਂ ਤੇ ਕੀ ਤੇ ਨਾ ਕੀ ਆਖਾਂ ਇਹਨਾਂ ਨੂੰ ਕਿਤੇ।
ਅੱਛਾ। ਚੱਲ ਫਿਰ ਜੇ ਏਦਾਂ ਕਰਦੀਆਂ ਵਾ ਤੇ ਫਿਰ ਨਹੀਂ ਤੇ ਇਹਨਾਂ ਨਹੀਂ ਨਿਭਦੀ ਇਹਨਾਂ ਦੀ, ਤੇ ਇਹਨਾਂ ਨੂੰ ਵੱਖੋ ਵੱਖ ਕਰ ਦੋ ਜੇ ਇੱਕ ਦੂਜੇ ਤੋਂ ਚਿੜਦੀਆਂ ਵਾ ਤੇ।
ਚੱਲ ਵੇਖਦੇ ਫਿਰ, ਹੁਣ ਕੁਛ ਨਾ ਕੁਛ ਕਰਨਾ ਹੀ ਪੈਣਾ। ਚੱਲ ਉਹ ਤੇ ਹੁਣ ਮੰਜੇ ਤੇ ਪਈ ਆ, ਉਹ ਤੇ ਠੀਕ ਹੋ ਜੇ। ਫੇਰ ਹੀ ਕੰਮ ਇਹਨਾਂ ਦਾ ਕਰਦੇ ਆ ਅੱਡ ਦਾ।
ਹਾਂਜੀ। ਆ ਚੱਲ ਵੇਖ ਲਓ ਜਿੱਦਾਂ ਤੁਹਾਡੀ ਬਣਦੀ ਆ ਗੱਲ। ਚੱਲ ਰਲ ਮਿਲ ਕੇ ਕਰਨ, ਹੁਣ ਕੁੜੀ ਵੀ ਕੱਲੀ ਲੱਗੀ ਰਹਿੰਦੀ ਆ ਕੰਮ। ਚੱਲ ਕੁੜੀਏ, ਅੱਡ ਕੀ ਹੋਣਾ ਵਾ, ਤੁਸੀਂ ਏਦਾਂ ਕਰਿਆ ਕਰੋ ਕਿ ਰਲ ਮਿਲ ਕੇ ਕੰਮ ਕਰ ਲਿਆ ਕਰੋ। ਲੜੀਦਾ ਨੀ ਹੁੰਦਾ ਹੈਗਾ ਤੇ ਰਲ ਮਿਲ ਕੇ ਤਪਾਕ ਨਾਲ ਰਿਹਾ ਕਰੋ।
ਨਹੀਂ ਮਾਸੀ ਜੀ, ਮੈਂ ਨਹੀਂ ਲੜਦੀ, ਇਹੋ ਹੀ ਕਰਦੀਆਂ ਨੇ ਦੋਵੇਂ ਜਣੀਆਂ, ਮੈਂ ਕਦੀ ਨਹੀਂ ਪੁੱਛ ਲੋ ਲੜੀ।
ਹਾਂਜੀ।
ਮੈਂ ਲੜਦੀ ਨਹੀਂ।
ਨਹੀਂ, ਸੇਵਾ ਕਰਿਆ ਕਰੋ ਤੁਸੀਂ ਸਗੋਂ।
ਮੈਂ ਉਦੋਂ ਦੀ ਲੱਗੀ ਕੰਮ ਤੁਹਾਡੇ ਸਾਹਮਣੇ ਰਸੋਈ 'ਚ।
ਹਾਂਜੀ। ਸੱਸ ਸਹੁਰੇ ਦੀ ਸੇਵਾ ਕਰੀਦੀ ਆ, ਸੇਵਾ ਕਰਿਆ ਕਰੋ, ਕੋਈ ਗੱਲ ਨੀ, ਰਲ ਮਿਲ ਕੇ ਰਿਹਾ ਕਰੋ। ਅਸੀਂ ਨੀ ਚੰਗੇ ਲੱਗਦੇ ਤੁਹਾਨੂੰ ਕਹਿੰਦੇ ਅੱਡ ਹੋਵੋ, ਅਸੀਂ ਤੇ ਇਹੋ ਕਹਿੰਦੇ ਕਿ ਰਲ ਮਿਲ ਕੇ ਆਪਣੇ ਘਰ ਰਹੋ। ਚਲੋ ਚੰਗਾ ਭੈਣ ਜੀ, ਫਿਰ ਮੈਂ ਜਾਨੀ ਆ, ਇਹ ਮਾਸੜੇ ਨੇ ਵੀ ਆ ਜਾਣਾ ਵਾ ਘਰ ਤੇ ਬੱਸ ਪਹਿਲੀ ਆ ਲੰਘ ਜਾਣੀ ਆ ਫੇਰ। ਤੇ ਮੈਂ
ਅਸੀਂ ਤਾਂ ਆਂਦੇ ਚੱਲ ਰਾਤ ਰਹਿੰਦੇ ਤੇ ਸਵੇਰੇ ਚਲੇ ਜਾਂਦੇ ਛੋੜ ਕੇ।
ਨਹੀਂ, ਕੋਈ ਨੀ, ਫੇਰ ਕਿਸੇ ਦਿਨ ਆਊਂਗੀ ਮੈਂ ਨਾਲ ਲੈ ਕੇ ਇਹਨਾਂ ਨੂੰ, ਫੇਰ ਅਸੀਂ ਰਾਤ ਰਵਾਂਗੇ ਅਸੀਂ। ਭੈਣ ਜੀ।
ਆ ਚਲੋ ਠੀਕ। ਚੰਗਾ ਜੀ, ਚਲ ਆਇਓ ਫੇਰ ਹੁਣ ਕੇ।
ਹਾਂਜੀ, ਕੋਈ ਨੀ। ਹਾਂ ਪੁੱਤ, ਚੱਲੀਏ ਹੁਣ।
ਰਹਿ ਪਓ ਅੱਜ ਦੀ ਦਿਹਾੜੀ।
ਹਾਂਜੀ ਬਸ ਨਹੀਂ ਚੱਲੀ ਹੁਣ, ਫੇਰ ਆਵਾਂਗੇ ਕਿਸੇ ਦਿਨ। ਲੈ ਪੁੱਤ, ਪਿਆਰ ਥੋੜਾ ਜਿਹਾ।
ਰਹਿਣ ਦੇ ਨਹੀਂ।
ਲੱਲੋ। ਲੈ ਪੁੱਤ ਤੂੰ ਵੀ ਚੰਗਾ ਆ ਲੈ।
ਚੰਗਾ ਮਾਸੀ ਜੀ। ਚਲੋ ਰਹਿਣ ਦੋ ਤਾਈ, ਫਿਰ ਕੀ ਹੈ?
ਕੋਈ ਨੀ ਰੱਖੋ। ਨਹੀਂ। ਲੈ ਪੁੱਤ, ਤੂੰ ਵੀ ਚਾਹ ਕੁਛ ਖਾ ਲਵੀਂ।
ਰਹਿਣ ਦੇ ਮਾਸੀ ਜੀ।
ਚੱਲ ਕੋਈ ਨੀ, ਮੈਂ ਲੈ ਕੇ ਨਹੀਂ ਆਈ ਕੁਛ ਵੀ, ਚੀਜ਼ ਚੂਜ਼ ਖਾ ਲਿਓ ਕੋਈ। ਚੱਲ ਆ ਜਾ।
ਚਲੋ ਚੰਗਾ ਮਾਸੀ ਜੀ, ਜਾ ਕੇ ਫੋਨ ਕਰਿਓ ਫਿਰ, ਹੈਂ।
ਚੰਗਾ, ਕਰਾਂਗੇ। ਚੱਲ ਚੰਗਾ ਚੰਗਾ।
ਹਾਏ ਰੱਬਾ, ਮੈਨੂੰ ਭੁੱਖ ਬਹੁਤ ਲੱਗੀ ਆ, ਮੈਂ ਢਿੱਡ 'ਚ ਵੀ ਚੂਹੇ ਨੱਚਣ ਡਏ ਆ। ਲੱਗਦਾ ਵੀ ਮੈਨੂੰ ਸਾਂਭ ਸਾਂਭ ਕੇ ਥੱਕ ਗਈਆਂ, ਡੇਢ ਮਹੀਨਾ ਹੋ ਗਿਆ ਇਹਨਾਂ ਨੂੰ ਮੈਨੂੰ ਸਾਂਭਦੀਆਂ ਨੂੰ। ਕੋਈ ਨੀ ਨਜ਼ਰ ਆਉਂਦੀ, ਨਾ ਅੱਜ ਸਵੇਰ ਦੀ ਮੈਨੂੰ ਰੋਟੀ ਦਿੱਤੀ, ਨਾ ਇਹਨਾਂ ਚਾਹ ਹੀ ਦਿੱਤੀ ਆ। ਪਤਾ ਨੀ ਕਿੱਥੇ ਚਲ ਗਈਆਂ ਵਾ।
ਕੋਈ ਨੀ ਲਾਗੇ ਲਾਗੇ ਨਜ਼ਰ ਆਉਂਦੀ, ਮੰਮੀ ਵੀ ਨੀ ਦਿਖਣ ਡਈ। ਮੰਮੀ ਹੋਵੇ ਸਾਹਮਣੇ, ਮੈਂ ਮੰਮੀ ਨੂੰ ਹੀ ਕਹਿ ਦਾਂ। ਕੋਈ ਨੀ ਲਾਗੇ ਸ਼ਾਗੇ ਦੀਂਹਦੀ, ਪਤਾ ਨੀ ਕਿੱਥੇ ਉੱਜੜ ਗਈਆਂ ਸਾਰੀਆਂ ਹੀ। ਮੈਨੂੰ ਤੇ ਜਾਪਦਾ ਆਪ ਹੀ ਉੱਠਣਾ ਪੈਣਾ ਵਾ ਇੱਥੋਂ। ਏਦਾਂ ਕਰਦੀ ਆ, ਇਹਨਾਂ ਨੂੰ ਤੇ ਇਹੋ ਹੀ ਆ ਵੀ ਸੱਟ ਜ਼ਿਆਦੀ ਆ। ਛੇਤੀ ਛੇਤੀ ਭੱਜ ਕੇ ਕੁਛ ਵੇਖ ਕੇ ਖਾ ਹੀ ਆਉਣੀ ਆ। ਇਹਨਾਂ ਨੇ ਤੇ ਏਦਾਂ ਹੀ ਕਰਦੀਆਂ ਰਹਿਣਾ। ਭੁੱਖ ਲੱਗੀ ਆ। ਫਰਿੱਜ 'ਚ ਫਰੂਟ ਹੀ ਆ, ਇਹੋ ਹੀ ਖਾਣੀ ਆ। ਤੇ ਜਦੋਂ ਮੈਨੂੰ ਰੋਟੀ ਦੇਣਗੇ, ਮੈਂ ਵੀ ਨੀ ਖਾਣੀ ਨਾ, ਮੇਰਾ ਵੀ ਢਿੱਡ ਭਰਿਆ ਹੀ ਆ। ਤੇ ਕੋਈ ਨੀ, ਛੇਤੀ ਖਾ ਲੈਂਦੀ ਆ। ਜਦੋਂ ਦੇਣਗੇ ਕਿ ਮੈਂ ਖਾਣੀ ਨੀ, ਮੈਨੂੰ ਭੁੱਖ ਹੀ ਨੀ। ਬੜਾ ਸਵਾਦ ਹੈ। ਕਿਤਨਾ ਬੜਾ ਬੜਾ ਸਵਾਦ। ਸੁਖਜਿੰਦਰ ਦੀਦੀ ਦੇ ਅੰਬ ਦੇ ਤੇ ਅੰਬ ਬਹੁਤੇ ਹੀ ਮਿੱਠੇ। ਇਹਨਾਂ ਵੀ ਉੱਥੋਂ ਲਿਆ ਕੇ ਲੁਕਾਏ ਹੋਣੇ, ਉਦਣ ਦੇ ਦਿੱਤੇ ਨੀ, ਆਂਦੀ ਹੋਣੀ ਬੈਠੀ ਮੰਜੇ ਤੇ। ਤੇ ਮੈਂ ਵੀ ਆਖਿਆ ਚੱਲ ਬਥੇਰਾ ਨਾਟਕ ਕਰ ਲਿਆ, ਹੁਣ ਖਾ ਹੀ ਲੈਨੀ ਆ। ਬੜਾ ਸਵਾਦ। ਹਾਏ, ਮੰਮੀ ਆ ਗਈ ਲੱਗਦੀ।
ਹਾਂ, ਲੰਮੀ ਪਈ ਆ, ਬਹਿ ਜਾ ਉੱਠ ਕੇ ਹੁਣ, ਕੀ ਕਰਨ ਡਈ ਆ?
ਕੁਛ ਨੀ ਮੰਮੀ, ਬੈਠੀ ਆ।
ਰੋਟੀ ਪਾਣੀ ਖਾਧਾ ਸਵੇਰ ਦਾ ਕਿ ਨਹੀਂ?
ਨਹੀਂ ਮੰਮੀ, ਰੋਟੀ ਕਿੱਥੇ ਮੈਨੂੰ ਦਿੱਤੀ ਸਵੇਰ ਦੀ ਕਿਸੇ ਨੇ ਵੀ।
ਕਿਉਂ, ਕਿੱਥੇ ਗਈਆਂ ਉਹ?
ਪਤਾ ਨੀ ਉਹਨਾਂ ਦਾ ਮੈਨੂੰ ਕਿੱਥੇ ਗਈਆਂ ਵਾ।
ਫਿਰ ਮੈਂ ਲਿਆਵਾਂ ਰੋਟੀ?
ਨਹੀਂ ਮੰਮੀ, ਮੈਂ ਰੋਟੀ ਨਹੀਂ ਖਾਣੀ।
ਖਾ ਲਾ ਇੱਕ ਅੱਧੀ।
ਨਹੀਂ, ਮੈਨੂੰ ਭੁੱਖ ਨਹੀਂ ਹੈਗੀ, ਹੁਣ ਨੀ ਮੈਂ ਖਾਣੀ।
ਚੱਲ ਮਰਜ਼ੀ ਤੇਰੀ, ਵੇਖ ਲਾ ਫਿਰ ਤੂੰ ਹੁਣ। ਉਹਨਾਂ ਨੂੰ ਆ ਲੈਣ ਦੇ, ਫਿਰ ਪੁੱਛਦੀ ਆ ਕਿੱਥੇ ਗਈਆਂ, ਸਵੇਰ ਦਾ ਕੋਈ ਅੰਨ ਨੀ, ਕੋਈ ਪਾਣੀ ਨੀ, ਕੁਛ ਵੀ ਦਿੱਤਾ ਇਹਨੂੰ, ਕੀ ਗੱਲ ਆ?
ਮੰਮੀ, ਰੋਟੀ ਇਹਨਾਂ ਨੇ ਕਿੱਥੇ, ਇਹਨਾਂ ਦਾ ਥੱਕ ਗਈਆਂ ਵਾ ਇਹ ਮੈਨੂੰ ਸਾਂਭ ਸਾਂਭ ਕੇ, ਡੇਢ ਮਹੀਨਾ ਆਂਦੀਆਂ ਹੋਣੀਆਂ ਹੋ ਗਿਆ ਸਾਂਭਦੀਆਂ ਨੂੰ। ਹੁਣ ਅਸੀਂ ਕੀ ਕਰੀਏ? ਤਾਂ ਹੀ ਤੇ ਅੱਜ ਇਹਨਾਂ ਨੇ ਸਵੇਰ ਦਾ ਮੈਨੂੰ ਨਾ ਰੋਟੀ ਪੁੱਛੀ, ਨਾ ਪਾਣੀ ਪੁੱਛਿਆ ਇਹਨਾਂ ਨੇ ਕਿਤੇ, ਨਾ ਚਾਹ ਹੀ ਕਿਤੇ ਸਵੇਰ ਦੀ ਦਿੱਤੀ ਆ। ਹੁਣ ਪੁੱਛਣ ਕਿਉਂ ਨਾ, ਮੈਂ ਤਾਂ ਵੀ ਨੀ ਰੋਟੀ ਇਹਨਾਂ ਕੋਲ ਖਾਣੀ।
ਮੈਂ ਛਿੰਦੋ ਘਰ ਚੱਲੀ ਜਰਾ ਕੁ, ਫਿਰ ਆਉਂਦੀਆਂ ਤੇ ਫਿਰ ਉਹਨਾਂ ਨੂੰ ਪੁੱਛਦੀ ਆ ਮੈਂ।
ਜਾਓ।
ਆਹੋ, ਚੰਗਾ।
ਹਾਏ ਹਾਏ, ਮੰਮੀ ਨੇ ਤੇ ਮੇਰੇ ਅੰਬ ਖਾਣ ਦਾ ਸਵਾਦ ਹੀ ਮਾਰਤਾ। ਛੇਤੀ ਛੇਤੀ ਖਾ ਲਾਂ, ਜੇ ਫੇਰ ਇਹ ਆ ਗਈਆਂ ਚੁੜੇਲਾਂ ਜਿਹੀਆਂ ਤੇ ਇਹਨਾਂ ਨੇ ਫੇਰ ਰੌਲਾ ਪਾ ਦੇਣਾ। ਮੰਮੀ ਤਾਂ ਗਈ ਘੜੀ ਕੁ ਹੁਣ।
ਏਦਾਂ ਤੇ ਨਜ਼ਾਰੇ ਆ ਗਏ। ਆਹਾ, ਏਦਾਂ ਤੇ ਨਜ਼ਾਰੇ ਆ। ਇਹ ਰੋਜ਼ ਚਲ ਜਾਇਆ ਕਰਨ ਭਾਵੇਂ ਜਿੱਥੇ ਮਰਜ਼ੀ। ਮੈਂ ਰੋਟੀ ਦੇ ਥਾਂ ਫਰੂਟ ਖਾ ਕੇ ਢਿੱਡ ਭਰ ਲਿਆ ਕਰਾਂ, ਨਾਲੇ ਮੇਰੀ ਮਾਸਾ ਸਿਹਤ ਬਣ ਗਈ। ਗਈਆਂ ਤਾਂ ਗਈਆਂ, ਮੈਨੂੰ ਕਾਹਦੀ ਟੈਨਸ਼ਨ, ਮੈਂ ਤੇ ਖਾ ਹੀ ਲਿਆ ਕਰਨਾ ਉੱਠ ਕੇ। ਬਸ ਇਹਨਾਂ ਸਾਹਮਣੇ ਕਹਿਣਾ ਲੱਤ ਦੁਖਦੀ ਆ। ਕਾਹਦੀ ਟੈਨਸ਼ਨ, ਮੈਂ ਖਾ ਪੀ ਕੇ ਵਿਹਲੀ ਹੋਇਆ ਕਰਨਾ। ਇਹਨਾਂ ਸਾਹਮਣੇ ਫੇਰ ਕਿਹਾ ਕਰਨਾ ਲੱਤ ਦੁਖਦੀ।
ਕੰਮ ਤੋਂ ਤਾਂ ਬਚੂੰਗੀ ਚਾਰ ਦਿਨ। ਮੇਰੇ ਕੇਲੇ ਵੀ ਪਏ ਆ, ਉਹਨਾਂ ਚ ਵੇਖਦੀ ਦੋ ਚਾਰ ਇਕੱਠੇ ਖਾ ਲੈਣੀ ਆ। ਭਲਾ ਵੀ ਫਿਰ ਮੈਂ ਤਾਂ ਖਾ ਪੀ ਕੇ ਆਉਂਗੀ ਮੋਟੀ। ਖਾਣੀ ਕਰਾਂਗੇ ਅੱਗੇ ਜਾਣ ਨਹੀਂ ਦਾ। ਉੱਥੇ ਜਾ ਕੇ ਕੇਲੇ ਵੀ ਲੈ ਆਈ ਆ, ਲੱਗਦਾ ਫੇਰ ਨਾ ਕਿਤੇ ਆ ਜਾਣ।
ਅੱਛਾ, ਚਣੇ ਹੀ ਆ, ਇਹ ਵੀ ਦੋ ਚਾਰ ਖਾ ਹੀ ਲਵਾਂ। ਲੱਗਦਾ ਤੇ ਜੋ ਦਾ ਆਉਂਦਾ ਨਾ, ਅੱਜ ਖਾਈ ਜਾਣਾ ਜਿੰਨਾ ਚਿਰ ਇਹ ਆਉਂਦੀਆਂ ਨੀ। ਉਹਨੇ ਮੈਨੂੰ ਕੋਈ ਸਤਾ ਮਾਰਿਆ, ਮੰਜੇ ਤੇ ਕੀ ਪੈ ਗਈ ਤੇ ਬਸ ਆਪਣਾ ਹੀ ਢਿੱਡ ਗਾੜੀ ਧਰਿਆ ਇਹਨਾਂ ਨੇ।
ਅੰਗੀ ਤੇ ਕਮੀ ਏਦਾਂ ਕਿੱਥੇ ਏਦਾਂ ਦੇ ਖਿੱਲਰ ਗਏ ਤੇ ਇਹਨਾਂ ਨੇ ਆਪਣਾ ਆਪ ਤੋਂ ਖਾਦੇ। ਅੰਗੀ ਤੇ ਪੈ ਕੇ ਬਹਿ ਕੇ ਆਰਾਮ ਨਾਲ ਖਾ ਲੈਣੇ ਮੈਂ।
ਲੈ, ਅੱਜ ਤੇ ਨਜ਼ਾਰੇ ਨਜ਼ਾਰੇ, ਮੌਜਾਂ ਹੀ ਮੌਜਾਂ ਗਈਆਂ ਵਾਵਾ ਘਰੋਂ ਤੇ ਮੇਰੇ ਵਾਵਾ ਨਜ਼ਾਰੇ ਲੱਗੇ ਖਾਣ ਪੀਣ ਦੇ। ਇਹਨਾਂ ਨੂੰ ਤਾਂ ਬਾਅਦ ਚ ਵੇਹਨੀ ਆ, ਬਹਿ ਕੇ ਖਾਈ। ਉਹ ਵੇਖਾਂ, ਅੱਛਾ ਇੱਕ ਕੇਲਾ ਵੀ ਹੈਗਾ ਈ ਆ, ਇਹ ਵੀ ਖਾ ਲੈਂਦੀ, ਬਾਕੀ ਨਿਆਣਿਆਂ ਲਈ ਰਹਿਣ ਦਿੰਨੀ ਆ। ਕੁਛ ਨੀ ਰਹਿਣ ਦਿੰਦੀ ਕਿਤੇ ਮੇਰੇ ਵਾਸਤੇ ਤੇ ਖਾਣ ਜੋਗਾ। ਅੱਧੀ ਟੋਫੀ ਫੜਦੀ, ਮਗਰੋਂ ਜੇ ਮੂੰਹ 'ਚ ਪਾ ਲੂੰਗੀ ਤੇ ਕਦੇ ਭਰ ਭਰ ਕੇ ਸਮਾਨ ਉੱਥੇ ਰੱਖ ਛੱਡ ਆਉਂਦੀ ਆ। ਇਹਨਾਂ ਨੂੰ ਆਖਰ ਆਈ ਆਂਦੀ ਹੋਣੀ ਆ, ਮੰਜੇ ਤੇ ਪਈ ਨੇ ਇਹਨੂੰ ਰਹਿਣ ਦਿੰਦੀਆਂ ਵਾ, ਆਪ ਉੱਥੇ ਬਸ ਘਪਰ ਘਪਰ ਖਾ ਪੀ ਜਾਂਦੀਆਂ। ਤੇ ਕੋਈ ਨੀ ਹੈਗਾ, ਠਹਿਰ ਕੇ ਖਾਊਂਗੀ ਹੌਲੀ ਜਿਹੀ ਨਾ। ਦੋ ਕੁ ਦਿਨ ਚੱਬਦੀ ਪੈਂਦੀ ਆ ਲੰਮੇ। ਦੀਦੀ ਨਾ ਕਿਤੇ ਆ ਜੇ। ਚੱਲ ਮੈਂ ਘੜੀ ਕੁ ਰੈਸਟ ਵੀ ਹੋ
ਓਹੋ ਦੀਦੀ, ਮਸਾਂ ਵੇਹਲ ਹੋਇਆ, ਹੁਣ ਗਾਂਹ ਚੱਲ ਗਏ, ਹੁਣ ਆਪਾਂ ਵੀ ਚੱਲੀਏ ਉੱਧਰ। ਚੱਲ ਆ ਜਾਓ। ਅੱਜ ਤੇ ਸਵੇਰ ਸਾਨੂੰ ਇੱਥੇ ਦੁਕਾਨ 'ਚ ਨਿਕਲ ਗਈ। ਅੱਜ ਆਪਾਂ ਸਵੇਰ ਦੀ ਰੋਟੀ ਖਾਣੀ ਆ। ਉਹਨੇ
ਕਿੱਥੇ ਗਈਆਂ ਸਵੇਰ ਦੀਆਂ ਦੋਵੇਂ ਜਾਣੀਆਂ?
ਜਾਣਾ ਮੰਮੀ ਕਿੱਥੇ ਆ? ਅਸੀਂ ਤੇ ਕੰਮ ਕਰਨ ਗਾਹਕ ਆਏ। ਅਸੀਂ ਥੱਕ ਵੀ ਗਏ ਆ, ਰੋਟੀ ਵੀ ਨਹੀਂ ਖਾਧੀ ਸਵੇਰ ਦੀ।
ਥੱਕ ਗਈਆਂ, ਉਹ ਸਵੇਰ ਮੰਜੇ ਤੇ ਪਈਆਂ, ਤੁਹਾਨੂੰ ਆਪਣੇ ਆਪ ਤੁਹਾਨੂੰ ਸ਼ਰਮ ਨਹੀਂ ਤੁਹਾਨੂੰ ਆਉਂਦੀ ਤੁਹਾਨੂੰ ਕਿਤੇ?
ਅਸੀਂ ਮੰਜੇ ਤੇ ਪਏ ਦੀ, ਹੁਣ ਦੀਦੀ ਨੂੰ ਤੇ ਡੇਢ ਮਹੀਨਾ ਹੋ ਗਿਆ, ਹੁਣ ਤੇ ਉੱਠੇ, ਹੁਣ ਤੇ ਠੀਕ ਵਾ। ਤੇ ਠੇਕਾ ਲਿਆ ਕਿ ਅਸੀਂ ਰੋਟੀਆਂ ਪਾਉਣੀਆਂ ਮੂੰਹ 'ਚ ਇਹਦੇ?
ਨਹੀਂ, ਜੇ ਉਹ ਠੀਕ ਹੁੰਦੀ ਤੇ ਉੱਠ ਕੇ ਰੋਟੀ ਨਾ ਖਾਂਦੀ, ਉਹ ਕਿਉਂ ਕਰ ਲੈ
ਸਭ ਕੁਝ ਹੁੰਦਾ ਵਾ, ਸਭ ਕੁਝ ਹੁੰਦਾ, ਓਦਾਂ ਹੀ ਨਹੀਂ ਕਰਨਾ ਕਿਸੇ ਨੇ।
ਤੁਸੀਂ ਉਹ ਸ਼ਰਮ ਮੂੰਹ ਚੁੱਕ ਕੇ ਤੁਰ ਪੈਂਦੀਆਂ ਕਿਤੇ।
ਸਾਡੇ ਸਿਰ ਤੇ ਭਾਰ ਰੱਖਿਆ ਵਾ।
ਦੁਕਾਨੇ ਬੈਠੇ ਥੱਕ ਗਏ, ਉੱਥੇ ਕੰਮ ਇਹਦੇ ਨਾਲ ਮੈਂ ਕਰਾਉਣ ਲੱਗ ਪਈ ਸੋਨੀਆ।
ਬਹੁਤਾ ਕੰਮ
ਸਵੇਰ ਦੇ ਤੁਸੀਂ ਗਾਹਕ ਭੁਗਤਾਉਣੇ ਆ, ਥੱਕ ਗਏ ਸਵੇਰ ਦੇ ਆਪਾਂ।
ਇਹ ਵੀ ਨਾ ਤੇਰੇ
ਜੇ ਇਹਨਾਂ ਰੋਟੀ ਮੈਨੂੰ ਦੇਣੀ ਹੁੰਦੀ ਨਾ, ਤੇ ਵਿੱਚੋਂ ਟਾਈਮ ਕੱਢ ਕੇ ਰੋਟੀ ਦੇ ਵੀ ਸਕਦੀਆਂ ਸੀ, ਪਰ ਇਹਨਾਂ ਦੀ ਨੀਤ ਨਹੀਂ ਮੈਨੂੰ ਰੋਟੀ ਦੇਣ ਦੀ।
ਆ ਕੇ ਤੂੰ ਤੇ ਸਾਡੇ ਹੱਥਾਂ ਤੇ ਬੈਠੀ ਆ, ਅਸੀਂ ਤੈਨੂੰ ਰੋਟੀ ਦੇਣੀ ਆ। ਚੰਗੀ ਭਲੀ, ਪਰ ਏਦਾਂ ਹੋ ਨਹੀਂ ਸਕਦਾ ਭਲਾ ਰੋਟੀ ਨਾ ਖਾਧੀ ਹੋਵੇ। ਜਰਾ ਕੁ ਇੱਧਰ ਉੱਧਰ ਹੋ ਜਾਈਏ ਨਾ, ਦਸ ਅੰਦਰ ਫਿਰਦੀ ਬਿੱਲੀ ਵਾਂਗੂ ਤੂੰ। ਰਹਿਣ ਤੇ ਵਾਲੀ ਨਹੀਂ ਰੋਟੀ ਤੋਂ, ਪਤਾ ਸਾਨੂੰ ਤੇਰਾ ਸਾਰਾ।
ਮੰਮੀ ਵੇਖ ਲਾ, ਗਲਤੀ ਨਹੀਂ ਮੰਨਦੀਆਂ ਤੇ ਉਲਟਾ ਇਲਜ਼ਾਮ ਮੈਨੂੰ ਪੁੱਠਾ ਲਾਉਣ ਡਈਆਂ ਹੈ। ਵੇਖ ਲਾ।
ਇਹਨੂੰ ਰੋਟੀ ਨਹੀਂ ਨਾ ਦਿੱਤੀ ਤਾਂ ਕਿੱਦਾਂ ਸਿਰ ਦੇ ਵਾਲਾਂ ਨੂੰ ਪੈਂਦੀ, ਅੱਗੇ ਡੇਢ ਮਹੀਨਾ।
ਜਿਹੜਾ ਡੇਢ ਮਹੀਨਾ ਸਾਂਭਿਆ ਦੀਦੀ, ਉਹ ਕੋਈ ਨਾਂ ਹੀ ਨਹੀਂ ਸਾਡਾ।
ਸਾਡਾ ਨਹੀਂ ਹੋਣਾ।
ਨਾਂ ਨਹੀਂ ਕਰਨਾ, ਕਿਸੇ ਨੇ ਵੀ ਨਹੀਂ ਕਰਨਾ, ਨਾ ਮੰਮੀ ਨੇ ਕਰਨਾ ਤੇ ਨਾ ਤੂੰ ਹੀ ਕਰਨਾ ਸਾਡਾ ਨਾਂ।
ਚੱਲ ਚਲੋ, ਰਮਾਨ ਨਾਲ ਬਾਹਰ, ਤੁਹਾਨੂੰ ਨਹੀਂ ਦਿੱਤੀ ਜਾਂਦੀ ਰੋਟੀ ਤੇ ਮੈਂ ਤੁਹਾਨੂੰ ਵੱਖੋ ਵੱਖਰੀ ਕਰ ਦੇਣੀ ਆ।
ਕਰ ਦੋ ਸਾਨੂੰ ਵੱਖੋ ਵੱਖ ਹੀ ਕਰ ਦੋ, ਅਸੀਂ ਨਹੀਂ ਨਾਲ ਖਾਣੀ ਕਿਸੇ ਦੇ।
ਬੜੀ ਖੁਸ਼ ਆ।
ਬਸ ਮੈਂ ਖੁਸ਼ ਆ ਤੇ ਖੁਸ਼ ਆ, ਮੈਨੂੰ ਵੱਖਰੀ ਕਰ ਦੋ, ਮੈਂ ਨਹੀਂ ਇਹਨਾਂ ਨਾਲ ਰਹਿਣਾ ਬਸ।
ਆਹ ਤੂੰ ਤੇ ਅੱਗੇ ਨਹੀਂ, ਮੈਂ ਵੱਖਰੀ ਕਰ ਦੂੰਗਾ, ਕੱਲੀ ਲੱਗ ਮੈਂ ਕਰਾਵਾਂ ਮੈਂ।
ਹਾਂਜੀ, ਮੈਂ ਕੱਲੀ ਰਹਿਣਾ ਖੁਸ਼ ਆ, ਮੈਂ ਨਹੀਂ ਇਹਨਾਂ ਨਾਲ ਖਾਣੀ ਰੋਟੀ।
ਸਗੋਂ ਆਪਾਂ ਆਪਣੀਆਂ
ਚੱਲ ਜੇ ਅੱਡ ਦੀ ਇਹੀ ਗੱਲ ਆ, ਤੈਨੂੰ ਪੁਰਾਣੇ ਘਰ ਭੇਜਦੀ ਆ। ਤੂੰ ਆਪ ਪੁਰਾਣੇ ਘਰ ਹੀ ਰਵੀਂ ਤੇ ਰਹਿਣੀ ਆ ਇੱਥੇ।
ਮੰਮੀ, ਪੁਰਾਣੇ ਘਰ ਦੀ ਗੱਲ ਕਰਨ ਡਏ ਓ? ਮੈਂ ਕੀ ਜਾਵਾਂ ਪੁਰਾਣੇ ਘਰ? ਪੁਰਾਣੇ ਘਰ ਜਾਓ ਤੁਸੀਂ ਤਿੰਨੇ। ਮੇਰਾ ਬੰਦਾ ਕਰਦਾ ਸਰਕਾਰੀ ਨੌਕਰੀ, ਇਹ ਮੈਂ ਬਣਾਏ ਥਾਂ, ਇਸ ਕਰਕੇ ਤੁਸੀਂ ਚਲੋ, ਤੁਹਾਡੇ ਕੀ ਲਿਆਉਂਦੇ ਕੰਪਨੀਆਂ ਤੋਂ? ਚਲੋ ਤੁਸੀਂ ਪੁਰਾਣੇ ਘਰ, ਮੈਂ ਇੱਥੇ ਰਹਿਣਾ ਬਸ, ਤੁਸੀਂ ਚਲੋ।
ਤਿੰਨਾਂ ਦਾ ਸਾਂਝਾ ਬਣਾਇਆ, ਇਹ ਕੰਪਨੀਆਂ ਜਾਂਦੇ, ਉਹ ਕਿਹੜਾ ਪੈਸੇ ਨਹੀਂ ਭੇਜਦੇ?
ਬਸ ਮੈਂ ਇੱਥੇ ਰਹਿਣਾ ਵਾ, ਤੁਸੀਂ ਚਲੋ ਉੱਧਰ।
ਵੱਡੀ ਤੂੰ ਨੌਕਰੀ।
ਚੱਲ ਉੱਠ ਕੇ ਤੂੰ ਠੀਕ ਹੁਣ।
ਗੱਲ ਇੱਕ ਰੋਟੀ ਦੀ ਸੀ ਨਾ, ਤੇ ਅੱਡ ਹੋਣ ਤੱਕ ਗੱਲ ਚਲ ਗਈ ਆ। ਇਹ ਜੇ ਇਹਨਾਂ ਨੇ ਮੈਨੂੰ ਸਾਂਭ ਹੀ ਲਿਆ ਸੀ ਤੇ ਮਿਹਣੇ ਮਾਰਨ ਦੀ ਇਹਨਾਂ ਨੂੰ ਕੀ ਲੋੜ ਸੀ ਏਡੀ? ਨਾ ਮੰਮੀ ਮੈਂ ਡੇਗਦੀ ਤੇ ਨਾ ਸਿਆਪਾ ਕਰਨਾ, ਮੈਨੂੰ ਸੱਟ ਲੱਗਦੀ ਤੇ ਨਾ ਮੈਂ ਇਹਨਾਂ ਦੋਵਾਂ ਜਾਣੀਆਂ ਦੇ ਮਿਹਣੇ ਸੁਣਦੀ। ਮੈਨੂੰ ਮਿਹਣੇ ਤੇ ਨਾ ਸੁਣਨੇ ਪੈਂਦੇ ਜੇ ਮੈਨੂੰ ਨਾ ਰੱਬ ਵਿਪਤਾ ਪਾਉਂਦਾ ਤੇ। ਆਪਣੀ ਪਕਾ ਕੇ ਤੇ ਖਾ ਸਕਦੀ ਸੀ ਨਾ।
ਜੇ ਮੰਮੀ ਸਾਡੀ ਕਮਾਈ ਥੋੜੀ ਆਉਂਦੀ ਆ ਨਾ, ਕੋਈ ਨਹੀਂ, ਅਸੀਂ ਪੁਰਾਣੇ ਘਰ ਹੀ ਚਲ ਜਾਂਦੇ ਆ। ਸਾਨੂੰ ਇੱਥੇ ਲੜਾਈ ਪਾਉਣ ਦੀ ਕੋਈ ਲੋੜ ਨਹੀਂ, ਇਹ ਇਕੱਲੀ ਰਹਿ ਗਈ ਇੱਥੇ। ਕੋਈ ਨਹੀਂ, ਅਸੀਂ ਬਣਾ ਲਾਂਗੇ ਆਪਣਾ ਵੱਖਰਾ।
ਚੱਲ, ਇਹੀ ਗੱਲ ਆ, ਚੱਲ ਮੈਂ ਵੀ ਤੁਹਾਡੇ ਨਾਲ ਹੀ ਚੱਲਦੀ ਆ। ਆ ਚੁੱਕੋ ਆਪਣੀ ਸਬਜ਼ੀ ਸੁਬਜ਼ੀ, ਮੈਂ ਨਹੀਂ ਕਰਦੀ। ਚਲੋ, ਚਲੋ ਚੱਲੀਏ ਫਿਰ, ਰਹਿਣ ਦੇ ਇਹਨੂੰ ਕੱਲੀ ਨੂੰ ਇੱਥੇ ਇਹਨੂੰ।
ਜਾਓ, ਜਾਓ, ਜਾਂ ਤੁਹਾਡੀ ਮਰਜ਼ੀ ਹੈ, ਜਿੱਦਾਂ ਤੁਸੀਂ ਖੁਸ਼ ਓਦਾਂ ਹੀ ਖੁਸ਼ ਰਹੋ। ਕੋਈ ਨਹੀਂ, ਮੈਂ ਤੇ ਕੱਲੀ ਚੰਗੀ ਆ। ਜਾਓ।
ਇਹ ਕੱਲੀ ਰਹਿ ਕੇ ਅੱਗੇ ਬੜੀ ਖੁਸ਼ ਆ, ਮੈਂ ਕੱਲੀ ਰਵਾਂ। ਚੱਲ ਆ ਚੱਲੀਏ ਆਪਾਂ, ਰਹਿਣ ਦੇ ਇਹਨੂੰ ਕੱਲੀ ਨੂੰ ਇੱਥੇ। ਖਾਵੇ ਚੋਪੜ ਚੋਪੜ ਕੇ ਘਿਓ।
ਜਾਓ, ਜਾਓ, ਜਿੱਦਾਂ ਖੁਸ਼ ਨਾ ਓਦਾਂ ਹੀ ਕਰੋ, ਜਾਓ। ਇਹਨਾਂ ਦੀ ਇੱਕ ਹੀ ਰਾਇ ਵਾ, ਮੈਨੂੰ ਬੜੇ ਚਿਰਾਂ ਦਾ ਦਿਖਣ ਡਿਆ ਸੀ, ਚੰਗਾ ਹੋਇਆ ਚੱਲ ਗਏ ਤੇ ਮੈਂ ਤੇ ਹੌਲੀ ਹੋਈ।